ਮੈਨੂੰ ਮੰਮੀ ਸਾਰਾ ਕੁਝ ਪਤਾ ਲੱਗ ਗਿਆ, ਮੈਂ ਕੋਈ ਨਿਆਣੀ ਨਹੀਂ ਹੈਗੀ। ਮੈਂ ਰਹਿ ਕੇ ਆਈ ਹਾਂ, ਗੱਲਾਂ ਬਾਤਾਂ ਕਰਕੇ ਆਈ ਹਾਂ ਭੂਆ ਜੀ ਦੇ ਨਾਲ।
ਨਹੀਂ ਨਹੀਂ, ਕੋਈ ਨਾ, ਆ ਲੈਂਦੇ ਮੈਨੂੰ, ਆ ਕੇ ਕਰੂੰ ਤੇਰੇ ਨਾਲ ਗੱਲ ਵੱਡੀ ਭੂਆ ਦੀ ਹੇਜਲੀ।
ਕੋਈ ਨਹੀਂ, ਕੋਈ ਨਹੀਂ ਮੰਮੀ, ਆ ਜਿਓ ਜਿੱਦੇ ਮਰਜ਼ੀ ਆ ਜਿਓ।
ਠੀਕ ਹੈ, ਚੰਗਾ।
ਠੀਕ ਹੈ।
ਜਮੀਤ।
ਹਾਂਜੀ।
ਉਰੇ ਆ।
ਆਈ, ਇੱਕ ਮਿੰਟ, ਮੈਂ ਇਕੱਠਾ ਜਿਹਾ ਕਰਿਆ ਮੈਂ ਕੂੜਾ।
ਉਰੇ ਆ, ਮੈਨੂੰ ਟੈਨਸ਼ਨ ਹੋਈ ਪਈ ਆ ਇੱਕ ਗੱਲ ਦੀ।
ਕੀ ਟੈਨਸ਼ਨ ਹੋਈ ਪਈ ਹੈ ਤੁਹਾਨੂੰ?
ਉਹ ਕੱਲ ਦੀ ਹੋਰ ਯਾਰ।
ਕਾਹਦੀ?
ਮੈਂ ਕਿਹਾ ਤੂੰ ਕਹਿੰਦੀ ਰਹਿੰਦੀ ਹਰ ਵੇਲੇ ਕਲੇਸ਼ ਨਾ ਪਵੇ ਘਰੇ, ਨਾ ਕਲੇਸ਼ ਨਾ ਪਵੇ।
ਹੂੰ।
ਤੇ ਹੁਣ ਤੂੰ ਕੱਲ ਮੰਮੀ ਨੂੰ ਕਿੰਨਾ ਕੁਝ ਬੋਲੀ।
ਤੇ ਮੈਂ ਕਿਹੜਾ ਕੁਝ ਗਲਤ ਬੋਲੀ ਆ? ਮੈਂ ਸਹੀ ਗੱਲ ਤੇ ਬੋਲੀ ਆ। ਜੇ ਮੰਮੀ ਨੂੰ ਬੋਲੀ ਆ ਤਾਂ ਤੇ ਇਹਦੇ ਵਿੱਚ ਗਲਤ ਕੀ ਆ? ਜਦੋਂ ਤੱਕ ਮੈਨੂੰ ਸੱਚ ਦਾ ਨਹੀਂ ਪਤਾ ਸੀ, ਮੈਂ ਨਹੀਂ ਬੋਲੀ, ਪਰ ਹੁਣ ਮੈਨੂੰ ਸੱਚ ਦਾ ਪਤਾ ਲੱਗ ਗਿਆ ਕੌਣ ਸਹੀ ਹੈ ਤੇ ਕੌਣ ਗਲਤ ਹੈ, ਤੇ ਮੈਂ ਉਹੀ ਬੋਲੀ ਆ।
ਓਏ ਉਹ ਗੱਲ ਦਾ ਤਾਂ ਪਤਾ ਤੰਗ ਤਾਂ ਮੈਂ ਤੈਨੂੰ ਲੈ ਕੇ ਗਿਆ ਸੀ ਵੀ ਚੱਲ ਤੈਨੂੰ ਪਤਾ ਲੱਗ ਜਾਊਗਾ, ਪਰ ਹੁਣ ਆਪਾਂ ਨੂੰ ਘਰੇ ਵੀ ਡਰ ਰਹਿੰਦਾ ਨਾ, ਮੰਮੀ ਕੀ ਬੋਲੂਗੀ, ਆ ਕੇ ਗੁੱਸਾ ਕਰੂਗੀ ਉਹ।
ਕੋਈ ਨਹੀਂ, ਕਰ ਲੈਣ ਦੋ ਮੰਮੀ ਨੂੰ, ਕਰ ਲੈਣ ਦੋ ਗੁੱਸਾ ਜਿਹੜਾ ਕਰਨਾ। ਮੰਮੀ ਵੀ ਜੇ ਮੈਨੂੰ ਇੱਕ ਸੁਣਾਊਗੀ ਨਾ, ਤੇ ਅੱਗੋਂ ਮੈਂ ਮੰਮੀ ਨੂੰ ਦੋ ਸੁਣਾਊਂਗੀ। ਮੈਂ ਵੀ ਹੁਣ ਭੂਆ ਦੇ ਖਿਲਾਫ ਇੱਕ ਗੱਲ ਨਹੀਂ ਸੁਣਨੀ। ਉਹ ਵੀ ਇਸ ਘਰ ਦੀ ਧੀ ਹੈ ਤੇ ਉਹਦਾ ਪੂਰਾ ਹੱਕ ਬਣਦਾ ਹੈ ਉਹ ਇਸ ਘਰ ਦੇ ਵਿੱਚ ਆਵੇ ਜਾਵੇ।
ਇਹ ਗੱਲ ਤਾਂ ਹੈਗੀ ਆ, ਪਰ ਫਿਰ ਵੀ ਤੂੰ ਘਰੇ ਨਾ ਕਲੇਸ਼ ਪੈਣ ਤੋਂ ਮਾੜਾ ਕੰਟਰੋਲ ਕਰੇ।
ਮੇਰੀ ਗੱਲ ਸੁਣੋ, ਪਹਿਲਾਂ ਮੈਂ ਡਰਦੀ ਸੀ ਨਾ, ਉਹ ਮੈਂ ਊਂ ਡਰਦੀ ਸੀ ਵੀ ਕਿਸੇ ਹੋਰ ਗੱਲ ਤੋਂ ਕਲੇਸ਼ ਨਾ ਪਵੇ। ਹੁਣ ਜੇ ਭੂਆ ਕਰਕੇ ਕਲੇਸ਼ ਪੈਂਦਾ ਤਾਂ ਪੈ ਲੈਣ ਦੋ, ਹੁਣ ਨਹੀਂ ਮੈਂ ਚੁੱਪ ਰਹਿਣਾਗਾ।
ਮੰਮੀ ਨਾ ਆਉਣ ਵਾਲੇ ਆ, ਫਿਰ ਬਾਹਲਾ ਨਾ ਬੋਲੀ, ਫਿਰ ਵੀ ਤੂੰ ਮਾੜਾ ਕੰਟਰੋਲ। ਉਹ ਆ ਗਏ ਮੰਮੀ ਵੀ, ਹੁਣ ਤੂੰ ਬਾਹਲਾ ਨਾ ਬੋਲੀ ਚੰਗਾ।
ਕੋਈ ਨਹੀਂ।
ਹੋਰ ਮੰਮੀ, ਨਾਨੀ ਠੀਕ ਹੈ?
ਪਾਸੇ ਹੋਵੇ, ਚੁੱਪ ਕਰ ਤੂੰ। ਕੀ ਬੋਲਦੀ ਸੀ ਨੀ ਤੂੰ ਮੈਨੂੰ ਕੱਲ ਫੋਨ ਤੇ?
ਨਾ ਕਿ ਮੈਂ ਕੀ ਬੋਲੀ ਮੰਮੀ? ਜੋ ਬੋਲੀ ਆ ਮੈਂ ਸੱਚ ਬੋਲੀ ਆ।
ਆਹੋ, ਇੱਕ ਦਿਨ ਜਾ ਕੇ ਭੂਆ ਕੋਲੇ, ਹੁਣ ਤੂੰ ਭੂਆ ਦੀ ਬੋਲੀ ਬੋਲਣ ਲੱਗ ਗਈ।
ਪਹਿਲਾਂ ਮੈਨੂੰ ਸੱਚ ਦਾ ਨਹੀਂ ਸੀ ਪਤਾ ਮੰਮੀ, ਜਿਹੜਾ ਕੁਛ ਤੁਸੀਂ ਮੈਨੂੰ ਸਿਖਾਈ ਗਈਆਂ ਮੈਂ ਉਹੀ ਸਿੱਖੀ ਗਈ, ਪਰ ਹੁਣ ਮੈਨੂੰ ਸੱਚ ਦਾ ਪਤਾ ਲੱਗ ਗਿਆ ਭੂਆ ਕੋਲ ਜਾ ਕੇ। ਇੰਨੀ ਵੀ ਮੈਂ ਕੱਚੀ ਨਹੀਂ ਹੈਗੀ ਕੰਨਾਂ ਦੀ ਵੀ ਮੈਨੂੰ ਕਿਸੇ ਦਾ ਸੱਚ ਝੂਠ ਦਾ ਨਾ ਪਤਾ ਲੱਗ ਸਕੇ। ਹੁਣ ਮੈਨੂੰ ਸਾਰਾ ਕੁਝ ਪਤਾ ਲੱਗ ਗਿਆ ਤੁਹਾਡਾ।
ਆਹੋ, ਤੈਨੂੰ ਤਾਂ ਕੱਲ ਵਿਆਹ ਕੇ ਆਈ ਨੂੰ ਬਾਹਲਾ ਪਤਾ ਲੱਗ ਗਿਆ। ਅਸੀਂ ਤਾਂ ਕਮਲੀਆਂ ਤੁਰੀਆਂ ਫਿਰਦੀਆਂ ਜਿਨ੍ਹਾਂ ਨੂੰ ਗੱਲਾਂ ਦਾ ਪਤਾ ਸੀਗਾ।
ਮੰਮੀ, ਇੱਥੇ ਮੇਰੀ ਗੱਲ ਸੁਣ ਲਓ, ਜ਼ਮੀਨ ਨਾ ਲਵਾਉਣੀ ਸੀ ਨਾ ਤੁਸੀਂ, ਜ਼ਮੀਨ ਨਾ ਲਵਾ ਕੇ ਤੇ ਹੁਣ ਤੁਸੀਂ ਉਹਨੂੰ ਘਰੇ ਨਹੀਂ ਵੜਨ ਦਿੰਦੀਆਂ ਗਾ। ਇਹ ਹਰਕਤ ਕੀਤੀ ਹੈ ਤੁਸੀਂ ਭੂਆ ਜੀ ਦੇ ਨਾਲ।
ਤੇ ਜ਼ਮੀਨ ਉਹ ਆਪਦੇ ਭਰਾ ਦੇ ਨਾਲ ਵਾ ਗਈ ਹੈ, ਮੇਰੇ ਨਾਲ ਵਾ ਕੇ ਗਈ ਹੈ ਜ਼ਮੀਨ? ਨਾ ਲਵਾਉਣੀ ਨਹੀਂ ਸੀਗੀ ਉਹਨੇ।
ਭਰਾ ਦੇ ਨਾਲ ਬੇਸ਼ੱਕ ਲਵਾ ਗਈ ਆ, ਜੇ ਤੁਸੀਂ ਉਹਨੂੰ ਕਹਿੰਦੀਆਂ ਸੀ ਉਹਨੇ ਤਾਂ ਹੀ ਲਵਾਈ ਹੈ। ਜੇ ਭਰਾ ਦੇ ਕੰਨ ਭਰਦੀਆਂ ਸੀ ਤੇ ਉਹਨੇ ਤਾਂ ਹੀ ਲਵਾਈ ਹੈ ਮੰਮੀ।
ਜਿਵੇਂ ਛੱਡੋ ਪਰੇ, ਕਾਹਨੂੰ ਗੱਲ ਵਧਾਈ ਹੈ ਤੁਸੀਂ?
ਤੁਸੀਂ ਨਾ ਚੁੱਪ ਕਰ ਜਾਓ ਮੰਮੀ, ਮੇਰੀ ਪਹਿਲੀ ਤੇ ਲਾਸਟ ਗੱਲ ਸੁਣ ਲਓ। ਭੂਆ ਨੂੰ ਤੁਸੀਂ ਇਸ ਘਰ ਦੇ ਵਿੱਚ ਆਉਣਾ ਬੰਦ ਕੀਤਾ ਨਾ, ਹੁਣ ਇਸ ਘਰ ਦੇ ਵਿੱਚ ਭੂਆ ਨੂੰ ਮੈਂ ਹੀ ਵਾਪਸ ਲੈ ਕੇ ਆਉਂਗੀ।
ਜਮੀਤ, ਗੱਲ ਤਾਂ ਸੁਣ ਮੇਰੀ, ਉਹ ਗੱਲ ਸੁਣ ਮੇਰੀ। ਮੰਮੀ ਆਪਣੀ ਕਿਉਂ ਐ ਬੋਲੀ ਜਾਂਦੀ ਹੈ ਤੂੰ?
ਲੈ ਇਹ ਤਾਂ ਇੱਕ ਦਿਨ ਜਾ ਕੇ ਉਹਦੀ ਬੋਲੀ ਬੋਲਣ ਲੱਗ ਗਈ ਹੈ। ਜਾ ਕੇ ਆਉਣੀ ਛੋਟੀ ਕੋਲੇ ਕਰਦੀ ਆ ਗੱਲ, ਖਣ ਕੀ ਕੀ ਪਿੱਤੀਆਂ ਪੜਾ ਕੇ ਆਪਣੇ ਖਿਲਾਫ ਤੋਰਤਾ ਉਹਨੂੰ ਚੱਕ ਕੇ, ਵੀ ਦੱਸ ਜ਼ਮੀਨ ਦੇ ਕੇ ਤੂੰ ਸਾਹਣ ਕਰਿਆ ਸਾਨੂੰ। ਇੱਕ ਦਿਨ ਹੀ ਮੇਰੇ ਖਿਲਾਫ ਕਰਕੇ ਤੋਰਤੀ, ਗੱਲਾਂ ਕੀ ਪਤਾ ਕਿਹੋ ਜਿਹੀਆਂ ਕੀਤੀਆਂ। ਕਿੱਧਰ ਗਈ ਸਰਬਜੀਤ?
ਹਾਂ ਭੈਣ ਆਈ ਆ।
ਹਾਂ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ।
ਹੋਰ ਬਹਿ ਜਾ, ਆ ਜਾ।
ਨਹੀਂ ਬਹਿਨੀ ਆ ਭੈਣੇ।
ਹੋਰ ਮਾਸੀ ਸੁਣਾ, ਠੀਕ ਆ ਮਾਸੀ ਹੁਣ?
ਨਹੀਂ ਆਹੋ ਠੀਕ ਸੀ ਮਾਸੀ ਤਾਂ, ਮਾਸੀ ਤਾਂ ਵਿੱਚ ਹੀ ਛੱਡੀ ਭੈਣੇ, ਮੈਂ ਪੁੱਛ ਹੀ ਨਾ।
ਕਿਉਂ, ਕੀ ਹੋ ਗਿਆ?
ਨਹੀਂ ਪੁੱਛ ਹੀ ਨਾ, ਤੈਨੂੰ ਨਹੀਂ ਪਤਾ?
ਨਾ ਮੈਨੂੰ ਤਾਂ ਨਹੀਂ ਪਤਾ।
ਆਪਣੇ ਲਪਿੰਦਰ ਤੇ ਜਸਮੀਤ ਜਾ ਕੇ ਆਏ ਤੇਜੋ ਕੋਲੇ।
ਲੈ ਦੱਸ, ਲੈ ਪਹਿਲਾਂ ਮੁੰਡਾ ਨਹੀਂ ਵਾਸਤੇ ਸੀ, ਹੁਣ ਨੌ ਵੀ ਨਹੀਂ ਰਹੀ ਹੈ।
ਕਿੱਥੇ ਭੈਣੇ, ਕੱਲ ਸੌ ਕੁਛ ਤਾਂ ਮੈਨੂੰ ਫੋਨ ਤੇ ਬੋਲੀ ਤੇ ਆਉਣ ਸਾਰ ਤਾਂ ਇੰਨਾ ਕਲੇਸ਼ ਕਰਿਆ ਮੇਰੇ ਨਾਲ ਲੋਹੜੇ ਦਾ, ਤੇ ਤਾਂ ਹੀ ਤਾਂ ਮੈਂ ਇੰਨੇ ਲਈ ਇੱਧਰ ਆ ਗਈ, ਮੈਂ ਕਿਹਾ ਉਹਦੇ ਕੋਲ ਜਾ ਕੇ ਆਵਾਂ, ਸੌ ਸੌ ਕੁਛ ਬੋਲੀ।
ਲੈ ਦੱਸ। ਨਹੀਂ ਭੈਣੇ, ਤੂੰ ਕਿਉਂ ਭੇਜੀ ਫਿਰ?
ਨਹੀਂ ਮੈਂ ਕਾਹਨੂੰ ਭੇਜੀ ਭੈਣੇ, ਮੈਂ ਤਾਂ ਆਪਦੇ ਪੇਕੀ ਗਈ ਵੀ ਸੀਗੀ ਆਪਦੀ।
ਤੇ ਲੈ ਦੱਸ, ਤੈਨੂੰ ਫੋਨ ਹੀ ਨਹੀਂ ਕੀਤਾ ਉਹਨਾਂ ਨੇ?
ਨਾ ਮੈਨੂੰ ਫੋਨ ਤਾਂ ਕੀਤਾ, ਮੈਂ ਫੋਨ ਤੇ ਜਵਾਬ ਵੀ ਦਿੰਦੀ ਸੀ, ਪਰ ਆ ਮੇਰਾ ਮੁੰਡਾ ਕਿੱਥੋਂ ਮੰਨਦਾ, ਉਹ ਕਹਿੰਦਾ ਜਾਣਾ ਹੀ ਜਾਣਾ ਭੂਆ ਕੋਲੇ।
ਤੇ ਲੈ ਦੱਸ, ਹੁਣ ਉਹਨੇ ਆਪਦੀ ਤਾਂ ਰੱਖੀ ਨਹੀਂ, ਹੁਣ ਤੇਰੀ ਵੀ ਕੱਢ ਦੂਗੀ।
ਹਾਂ ਉਹੀ ਤਾਂ ਗੱਲ ਆ, ਉਹਨੂੰ ਵੀ ਉਂਗਲਾਂ ਲਾਤੀਆਂ, ਵੇਖ ਆਪ ਤਾਂ ਕਿਸੇ ਸੱਸ ਨਾਲ ਨਹੀਂ, ਕਿਸੇ ਨਨਾਣ ਨਾਲ ਨਹੀਂ, ਆਪਦੀ ਨੂੰਹ ਨੂੰ ਕੱਢੀ ਬੈਠੀ, ਆਪਦੇ ਪੁੱਤ ਦਾ ਵੀ ਘਰ ਪੱਟਦੀ ਆ ਤੇ ਹੁਣ ਮੇਰਾ ਵੀ ਪੱਟਣ ਨੂੰ ਫਿਰਦੀ ਆ।
ਹਾਂ ਤੇ ਤਾਂ ਹੀ ਤਾਂ ਕਿਹਾਗਾ, ਹੁਣ ਹੋਰ ਨਾ ਸਿਆਪਾ ਖੜਾ ਕਰ ਲਿਓ ਇੱਥੇ, ਹੁਣ ਕਿਤੇ ਆਉਣ ਲਾ ਦੋ, ਹੋਰ ਫਿਰ ਸੂਟ ਦੇਣੇ ਪਿਆ ਕਰਨੇ ਆ।
ਤੇ ਲੈ ਤੂੰ ਸੂਟਾਂ ਨੂੰ ਰੋਨੀ ਆ, ਉਹ ਜਿਹੜਾ ਮੇਰੇ ਘਰੇ ਖਲਾਰਾ ਪਾਊਗੀ ਉਹ। ਨਹੀਂ ਮੈਂ ਤਾਂ ਐਂ ਡਰਦੀ ਆ ਵੀ ਜੇ ਮੇਰੇ ਨੂੰਹ ਪੁੱਤ ਦੇ ਮੇਰੇ ਪ੍ਰਤੀ ਕੰਨ ਭਰਨ ਲੱਗ ਗਈ ਤੇ ਦੱਸ ਮੇਰਾ ਕਿਵੇਂ ਟਾਈਮ ਪਾਸ ਹੋਊਗਾ।
ਤੇ ਹੋਰ ਭੈਣੇ ਇਹੀ ਕਹਿੰਦੇ ਆ।
ਹਾਂ ਤੇ ਮੇਰੀ ਗੱਲ ਸੁਣ, ਸੂਟ ਤਾਂ ਸੂਟ, ਤੇ ਜੇ ਆਉਣ ਲੱਗ ਗਈ 6 ਮਹੀਨੇ ਤਾਂ ਫਿਰ ਕਣਕ ਤੂੜੀ ਦੀ ਅੱਗੇ ਵਾਂਗੂ ਝਾਕ ਕਰਨ ਲੱਗ ਜਾਂਦੀ ਆ।
ਤੇ ਹੋਰ ਫਿਰ ਸਾਰਾ ਕੁਛ ਹੀ ਭਾਲਦੀ ਆ।
ਤੇ ਭਰਾ ਤਾਂ ਭੈਣੇ ਛੱਡੇ ਆਉਂਦੇ ਸੀਗੇ, ਢੋਈ ਗਏ ਬਥੇਰਾ ਉਹਦੇ ਘਰ ਨੂੰ ਢੋਇਆ ਐਵੇਂ ਕਵਾਂ। ਤੇ ਹੁਣ ਆ ਮੁੰਡਾ ਇਹ ਨੀ ਭੂਆ ਦਾ ਢਿੱਲਾ ਮੂੰਹ ਦੇਖਦਾ।
ਤੇ ਉਹੀ ਤਾਂ ਗੱਲ ਆ, ਮਸਾਂ ਖਹਿੜਾ ਛਡਾਇਆ ਸੀ ਅੱਗੇ, ਹੁਣ ਭੈਣੇ ਹੁਣ ਨਾ ਹੋਰ ਗਲਾਂ ਗਲਾਂ ਪਾ ਲਿਓ ਫੇਰ।
ਹਾਂ ਤੇ ਜਦੋਂ ਫੋਨ ਕਰਦੀ ਆ ਉਦੋਂ ਹੀ ਇਹ ਤਾਂ ਉਦੋਂ ਹੀ ਲਿੱਸੋ ਲੈ ਸਲਾਹ ਦਿੰਦਾ ਵੀ ਭੂਆ ਦਾ ਫੋਨ ਆਇਆ ਤੇ ਮੈਂ ਭੂਆ ਕੋਲੇ ਜਾਣਾ। ਤੇ ਦੱਸ ਐਂ ਫਿਰ ਔਖਾ ਲੱਗਦਾ ਹਨਾ, ਹੁਣ ਉਹਦੇ ਘਰੇ ਕੀ ਆ ਫਿਰ ਆਪ ਨੂੰ ਵੀ ਦੀਦਾ।
ਤੇ
ਤੇ ਮੈਂ ਤਾਂ ਕਿਹਾ ਪਾਸਾ ਹੀ ਚੰਗਾ, ਵਧੀਆ ਆਪਦੇ ਘਰੇ ਕੁਛ ਕਰੇ, ਭਾਵੇਂ ਮਿਰਚਾਂ ਨਾ ਖਾਵੇ ਭਾਵੇਂ ਚਟਨੀ ਨਾ ਖਾਵੇ।
ਉਹੀ ਤਾਂ ਤੇ ਨਹੀਂ ਮੇਰੀ ਗੱਲ ਸੁਣ, ਇੱਕ ਸਕੀਮ ਹੋਰ ਦੱਸਾਂ ਤੈਨੂੰ।
ਹਾਂ ਅੱਛਾ।
ਤੇ ਤੂੰ ਉਹਨਾਂ ਐਂ ਕਹੀਂ, ਹੁਣ ਕਹਿ ਤੇਰੀ ਭੂਆ ਦੀ ਨਾ ਸੋਨੇ ਤੇ ਅੱਖ ਆ, ਤੇ ਉਹਦੇ ਕਰਕੇ ਦੂਜਾ ਦਾ ਨਾਂ ਕੀ ਲੈਨੇ ਆ, ਉਹ ਮਿੱਠੇ ਪੋਚੇ ਮਾਰਦੀ ਆ ਜਿਹੜਾ ਪਿਆ ਗਾ, ਉਹਦੇ ਕਰਕੇ ਉਹਨੂੰ ਐ ਸੀ ਮੈਨੂੰ ਭਰਜਾਈ ਨੇ ਤਾਂ ਦਿੱਤਾ ਨੀਗਾ, ਤੇ ਹੁਣ ਆਪੇ ਇਹ ਦੇਊਗੀ ਮੈਨੂੰ ਹੈ, ਤੇ ਤਾਂ ਕਰਕੇ ਅਖਬਾਰਤਾਂ ਨੂੰ ਫਿਰਦੀ ਆ ਨਾਲ, ਤਾਂ ਤੁਹਾਨੂੰ ਇਹ ਪਲਚਾਉਂਦੀ ਆ ਉਹ।
ਆਹੋ ਚਲ ਠੀਕ ਆ, ਸਕੀਮ ਤੇਰੀ ਠੀਕ ਆ।
ਹਾਂ ਹਾਂ ਹੋਰ
ਹਾਂ ਮੈਂ ਗੱਲ ਉਹਨੂੰ ਕਹੂੰਗੀ ਤੇ ਨਾਲ ਮੈਂ ਦੋ ਕੁ ਪੱਤੇ ਹੋਰ ਜੋੜ ਦੂੰਗੀ, ਕੋਈ ਨੀ ਐਡੀ ਵੀ ਨੀ ਗੱਲ ਆ।
ਹੋਰ ਹੋਰ ਨਾਲ ਉਹੀ ਤਾਂ ਗੱਲ। ਚੱਲ ਮੈਂ ਚਾਹ ਕਰਦੀ ਆ, ਬੈਠ ਤੂੰ। ਚਾਹ ਵੀ ਨੀ ਪੀਤੀ ਹੋਣੀ?
ਨਹੀਂ ਚਾਹ ਨਹੀਂ ਪੀਣੀ ਭੈਣੇ, ਚਾਹ ਨਹੀਂ ਮੇਰੇ ਲੰਘਦੀ ਅੱਜ।
ਕਿਉਂ?
ਤੇ ਕੋਈ ਨੀ ਮੈਂ ਜਾਨੀ ਆ ਤੇ ਮੈਂ ਘੁਮਾਉਣੀ ਆ ਕੁਛ ਨਾ ਕੁਛ ਵਾੜਦੀ ਆ ਉਹਦੇ ਦਿਮਾਗ 'ਚ, ਜਿਹੜਾ ਉਹਦਾ ਦਿਮਾਗ ਘੁਮਾਇਆ ਉਹਨੇ ਗੱਲਾਂ ਕਰ ਕਰਕੇ।
ਆਹੋ ਚੱਲ ਕੋਈ ਨਾ, ਚੱਲ ਠੰਡੀ ਰਿਹਾ ਕਰ ਮਾੜੀ ਜੀ।
ਹਾਂ ਚੱਲ ਕੋਈ ਨਾ ਫੇਰ ਆਉਂਗੀ ਮੈਂ। ਹਾਂ ਠੰਡੀਆਂ ਹੋਈਆਂ ਭੈਣੇ ਮੈਂ ਤਾਂ ਕੋਈ ਨਾ। ਲੈ ਵੇ ਮੁੰਡੇ ਤੂੰ ਐ ਪਿਆ?
ਕੀ ਹੈ ਮੰਮੀ?
ਪੁੱਤ ਖੇਤ ਖੂਤ ਜਾ ਆਉਂਦਾ, ਵੇਖ ਆਉਂਦਾ ਕੋਈ ਕਣਕ ਉੱਗਰੀ ਐ।
ਖੇਤ ਤਾਂ ਮੈਂ ਜਾਇਆ ਹੋਣਾ।
ਹਾਂ।
ਮੇਰੀ ਗੱਲ ਸੁਣੋ ਇੱਕ ਮੰਮੀ।
ਹਾਂ ਪੁੱਤ।
ਤੁਸੀਂ ਨਾ ਜ਼ਮੀਨ ਦੀਆਂ ਗੱਲਾਂ ਦਾ ਗੁੱਸਾ ਨਾ ਕਰਿਓ।
ਨਾ ਪੁੱਤ, ਮੈਂ ਤਾਂ ਕਦੋਂ ਗੁੱਸਾ ਕਰਿਆ? ਮੈਂ ਤਾਂ ਕੋਈ ਗੁੱਸਾ ਨਹੀਂ।
ਉਹ ਐ ਨਾ, ਉਹ ਭੂਆ ਕੋਲੇ ਜਾ ਕੇ ਆਈ ਹੈ, ਭੂਆ ਨੇ ਉਹਨੂੰ ਸਾਰੀਆਂ ਗੱਲਾਂ ਪੁਰਾਣੀਆਂ ਦੱਸ ਦਿੱਤੀਆਂ, ਉਹਦਾ ਕਰਕੇ ਉਹਦਾ ਮਨ ਜਾਏ ਹੋਇਆ ਪਿਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੁੱਸਾ ਨਹੀਂ ਮੈਨੂੰ ਪੁੱਤ, ਕੋਈ ਨਾ।
ਆਹੋ, ਮੈਨੂੰ ਆਇਆ, ਮੈਂ ਕਿਹਾ ਤੁਸੀਂ ਬੋਲ ਬੋਲ ਪਏ ਤੇ ਫੇਰ ਐਵੇਂ ਉਹ ਜਾ ਕੇ ਪੇਕੀ ਬਹਿ ਜੇ ਆਪਦੇ।
ਲੈ ਐਵੇਂ ਪਿੱਕ ਜਾ ਕੇ ਬਹਿ ਸਾਡੀ ਕੀ ਡਾਂਗ ਚੱਲੀ ਆ। ਨਾ ਤੂੰ ਐਵੇਂ ਨਾ ਟੈਨਸ਼ਨ ਲੈ, ਤੂੰ ਉਹਨਾਂ ਨਾਲੇ ਸਾਡੀ ਨੂੰਹ ਸੱਸ ਦੀਆਂ ਗੱਲਾਂ ਚ ਆਇਆ ਕਰ। ਸਾਨੂੰ ਕੋਈ ਗੁੱਸਾ ਨਹੀਂ, ਅਸੀਂ ਤਾਂ ਲੜ ਕੇ ਉਹੋ ਜਿਹੀਆਂ ਹੋ ਜਾਣਾ ਹੱਥਾਂ ਨੂੰ, ਅਗਲਾ ਕਹਿੰਦਾ ਨੂੰਹ ਸੱਸ ਲੜੀਆਂ ਇੱਕੋ ਚੁੱਲ੍ਹੇ ਚੁੜੀਆਂ।
ਆਹੋ
ਤੇ ਤੂੰ ਕੋਈ ਨਹੀਂ ਆਪਦਾ ਜਾ ਜਾਇਆ ਖੇਤ ਤੇ, ਕੋਈ ਗੱਲ ਨਹੀਂ ਇਹੋ ਜੀ।
ਆਹੋ, ਚੱਲ ਠੀਕ ਹੈ, ਮੈਂ ਮਾਰ ਕੇ ਆਉਣਾ ਗੇੜਾ ਫਿਰ।
ਹਾਂ ਆਹੋ।
ਠੀਕ ਹੈ।
ਹੋਰ ਹੋਰ ਜਸਮੀਤ, ਉਰੇ ਆ ਪੁੱਤ, ਉਰੇ ਆ ਪੁੱਤ।
ਹਾਂਜੀ ਮੰਮੀ। ਹਾਂਜੀ ਮੰਮੀ।
ਮੇਰੀ ਗੱਲ ਸੁਣ ਪੁੱਤ, ਤੂੰ ਮੇਰੇ ਨਾਲ ਉਹੀ ਕਿਹੜੀਆਂ ਗੱਲਾਂ ਦਾ ਗੁੱਸਾ ਕਰੀ ਫਿਰਦੀ ਆ?
ਮੈਂ ਮੰਮੀ ਕਿਸੇ ਗੱਲ ਦਾ ਗੁੱਸਾ ਨਹੀਂ ਕੀਤਾ, ਮੈਨੂੰ ਸਿਰਫ ਇਸ ਗੱਲ ਦਾ ਗੁੱਸਾ ਏ ਵੀ ਤੁਸੀਂ ਭੂਆ ਜੀ ਨੂੰ ਇਸ ਘਰ 'ਚ ਕਿਉਂ ਨਹੀਂ ਆਉਣ ਦਿੰਦੇਗੇ।
ਪੁੱਤ ਮੈਂ ਤੈਨੂੰ ਦੱਸਦੀ ਭੂਆ ਵਾਲੀ ਗੱਲ ਵੀ, ਤੈਨੂੰ ਤਾਂ ਭੂਆ ਨੇ ਆਪਦੀਆਂ ਤਾਂ ਦੱਸਤੀਆਂ ਤੇ ਆਪਣੀਆਂ ਨੀ ਨਾ ਦੱਸੀਆਂ ਵੀ ਮੈਂ
ਮੈਨੂੰ ਮੰਮੀ ਸਾਰਾ ਪਤਾ, ਭੂਆ ਨੇ ਮੈਨੂੰ ਸਾਰਾ ਕੁਝ ਦੱਸਤਾ, ਕਿੱਥੇ ਤੁਸੀਂ ਗਲਤ ਹੈ ਤੇ ਕਿੱਥੇ ਭੂਆ ਜੀ ਗਲਤ ਹੈ। ਮੈਨੂੰ ਹੁਣ ਸਾਰਾ ਕੁਝ ਪਤਾ ਲੱਗ ਗਿਆ ਹੈ। ਤੁਸੀਂ ਮੇਰੇ ਤੋਂ ਕੀ ਕੀ ਗੱਲਾਂ ਲੁਕੋਈਆਂ ਸੀਗੀਆਂ।
ਲਕੋਈਆਂ ਨੀ ਪੁੱਤ, ਮੇਰੀ ਗੱਲ ਸੁਣ। ਮੈਂ ਕਿਹਾ ਚੱਲ ਕੀ ਜਵਾਕਾਂ ਦੇ ਵਿੱਚ ਉਹ ਕਰਨਾ। ਪਹਿਲਾਂ ਤਾਂ ਉਹ ਜ਼ਮੀਨ ਵੇਖ ਲੈ, ਜ਼ਮੀਨ ਪਿੱਛੇ ਉਹਨੇ ਦੋ ਹੱਥ ਕਰੇ ਆਪਣੇ ਨਾਲ, ਠਾਣੋ ਠਾਣੀ ਹੋਈ, ਕਿਹੜੇ ਉਹਨੇ ਕੰਮ ਕਰੇ। ਉਹ ਕਿਹੜਾ ਪੋਲੇ ਪੇਰੇ ਦੇ ਗਈ ਜ਼ਮੀਨ, ਤੇ ਫਿਰ ਜ਼ਮੀਨ ਨਾਲ ਜਾ ਕੇ ਉਹਨੇ ਦੱਸ ਉੱਥੇ ਕੀ ਕਰਨਾ ਸੀਗਾ। ਵਰਤਣ ਵਾਲੀਆਂ ਗੱਲਾਂ ਪੁੱਤ ਉਹਨੇ ਆਪ ਨਹੀਂ ਕਰਨੀਆਂ ਆਪਣੇ ਨਾਲ।
ਕਿਉਂ ਮੰਮੀ?
ਫੇਰ ਹੁਣ ਉਹਦੇ ਕੋਲੇ ਸੋਨਾ ਤੇਰੀ ਦਾਦੀ ਦਾ ਦਿਸੀ ਜਾਂਦਾ ਉਹਨੂੰ ਵੀ ਮੈਂ ਖਾਨੀ ਉਹ ਲੈ ਕੇ ਜਾਊਂ। ਉਹਨੂੰ ਆਇਆ ਵੀ ਖਾਨੀ ਭਰਜਾਈਆਂ ਨੂੰ ਤਾਂ ਮੈਂ ਮਾੜੀਆਂ ਬਣਾਵਾਂ ਤੇ ਭਤੀਜ ਨੂੰ ਉਹਨੂੰ ਮੈਂ ਬਣਾਵਾਂ ਚੰਗੀ। ਚੰਗੀ ਚੁੰਗੀ ਕੋਈ ਨਹੀਂ, ਉਹਦਾ ਇੱਥੇ ਵੀ ਉਹੀ ਸੀਗਾ ਕੁੱਜੀ ਚ ਕਰਨਾ ਭਰਾ ਭਰਜਾਈਆਂ ਨਾਲ ਵੀ, ਤੇ ਉਹਦਾ ਆਪਦੇ ਨੂੰਹ ਪੁੱਤ ਨਾਲ ਵੀ ਪੁੱਤ ਉਹੀ ਆ। ਵੇਖ ਤੇਰੀ ਨੂੰਹ, ਉਹਦੀ ਨੂੰਹ ਦਿਸੀ ਤੈਨੂੰ? ਉਹ ਗਈ ਵੀ ਕੱਢੀ ਵੀ ਆ ਉਹਦੀ, ਨਾ ਤਾਂ ਉਹਦੀ ਉੱਥੇ ਬਣਦੀ ਆ ਸਰੀਕੇ 'ਚ ਤੇ ਨਾ ਉਹਦੀ ਪੁੱਤ ਇੱਥੇ ਬਣਦੀ ਆ ਕਿਸੇ ਨਾਲ।
ਨਹੀਂ ਮੰਮੀ। ਅੱਛਾ, ਪਰ ਮੰਮੀ ਉਹ ਦੇਖਣ ਨੂੰ ਤਾਂ ਲੱਗਦੇ ਨਹੀਂ ਵੀ ਉਹ ਐਵੇਂ ਦੇ ਹੋਣਗੇ।
ਉਹ ਮੂੰਹ ਦੀ ਮਿੱਠੀ ਆ ਪੁੱਤ, ਵੇਖ ਉਹਨੇ ਨੱਕ ਕਟਵਾਈ ਆ ਆਪਣੀ ਉੱਥੇ ਵੀ ਤੇ ਇੱਥੇ ਵੀ। ਕਿਸੇ ਦੇ ਸੱਸ ਨੂੰ ਨਹੀਂ ਉਹਨੇ ਸਾਂਭਿਆ, ਕਿਸੇ ਉਹ ਨਨਾਣ ਨਾਲ ਨਹੀਂ ਵਰਤਦੀ, ਕਿਸੇ ਉਹ ਨੂੰਹ ਨਾਲ ਨਹੀਂ ਵਰਤਦੀ। ਤੇ ਉਹਨੂੰ ਆਏ ਆ ਵੀ ਮੈਂ ਭਤੀਜ ਨੂੰ ਨਾ ਮਿੱਠੀ ਰਵਾਂ, ਨਾ ਤਾਂ ਮੈਂ ਚੰਗੀ ਬਣਾ, ਤੇ ਨਾ ਜਿਹੜਾ ਮੇਰੀ ਮਾਂ ਦੇ ਸੰਦੂਕ 'ਚ ਮੇਰਾ ਸੋਨਾ ਪਿਆ ਤੇ ਵੀ ਮੈਂ ਉਹ ਲੈ ਜਾਂ, ਜਿਹੜਾ ਸਮਾਨ ਪਿਆ ਵੀ ਮੈਂ ਉਹ ਇਹਦੇ ਨਾਲ ਮਿੱਠੀ ਬਣ ਕੇ ਲੈ ਜਾਂ।
ਅੱਛਾ ਮੰਮੀ, ਐਵੇਂ ਦੇ ਆ ਭੂਆ ਜੀ?
ਹਾਂ ਹੋਰ ਪੁੱਤ, ਸਾਡਾ ਦਿਮਾਗ ਨਹੀਂ ਫਿਰ ਕਿਹਦਾ ਨਹੀਂ ਜੀ ਕਰਨ ਦਾ ਵੀ ਧੀ ਆਵੇ ਤੇ ਆਪਾਂ ਵੀ ਧੀ ਕੋਲ ਜਾਈਏ।
ਫੇਰ ਮੰਮੀ ਮੈਂ ਤਾਂ ਮੰਮੀ ਭੂਆ ਜੀ ਦੀਆਂ ਗੱਲਾਂ ਸੁਣ ਕੇ ਉਹਦੇ ਮਗਰ ਲੱਗ ਗਈ ਸੀ, ਪਰ ਹੁਣ ਮੈਨੂੰ ਪਤਾ ਲੱਗਿਆ ਵੀ ਭੂਆ ਜੀ ਐਵੇਂ ਦੇ ਆ। ਹੁਣ ਮੰਮੀ ਮੈਂ ਵੀ ਭੂਆ ਦੇ ਨਾਲ ਨਹੀਂ ਵਰਤਦੀ, ਮੈਂ ਵੀ ਉਹਨੂੰ ਇਸ ਘਰ 'ਚ ਨਹੀਂ ਆਉਣ ਦੇਣਾ ਭੂਆ ਜੀ ਨੂੰ।
ਹਾਂ ਪੁੱਤ, ਤੇ ਜਿਹੜੀਆਂ ਇਹ ਗੱਲਾਂ ਹੋਈਆਂ ਨਾ, ਹੁਣ ਤੂੰ ਇਹ ਪਿੰਦਰ ਨੂੰ ਨਹੀਂ ਪਤਾ, ਉਹਨੂੰ ਵੀ ਨਹੀਂ ਦੱਸਣੀਆਂ ਇਹ ਗੱਲਾਂ ਮੈਂ, ਤੇ ਤੂੰ ਵੀ ਨਾ ਉਹਦੇ ਕੋਲੇ ਗੱਲ ਕਰੀ ਪਿੰਦਰ ਕੋਲੇ।
ਅੱਛਾ। ਨਹੀਂ ਨਹੀਂ ਮੰਮੀ, ਮੈਂ ਉਹਦੇ ਕੋਲ ਨਹੀਂ ਗੱਲ ਕਰਦੀ।
ਹਾਂ, ਤੇ ਜੇ ਐਦੂ ਬਾਅਦ ਤੇਰੇ ਕੋਲੇ ਫੋਨ ਆਇਆ ਜਾਂ ਭੂਆ ਨੇ ਕੋਈ ਸੁਨੇਹਾ ਤੇਰੇ ਨਾਲ ਗੱਲਬਾਤ ਕੀਤੀ, ਤੇ ਤੂੰ ਪਹਿਲਾਂ ਮੈਨੂੰ ਦੱਸਣੀ ਆ, ਪਿੰਦਰ ਨੂੰ ਮਗਰੋਂ ਦੱਸਣੀ ਆ।
ਠੀਕ ਹੈ ਮੰਮੀ, ਮੈਂ ਨਹੀਂ ਦੱਸਦੀ ਪਿੰਦਰ ਨੂੰ, ਪਹਿਲਾਂ ਮੈਂ ਤੁਹਾਡੇ ਨਾਲ ਹੀ ਗੱਲ ਕਰਾਇਆ ਕਰੂੰਗੀ।
ਹਾਂ ਪੁੱਤ। ਹਾਂ, ਤੇ ਇਉਂ ਕਰ, ਜਾ ਚਾਹ ਬਣਾ ਕੇ ਲੈ ਕੇ ਆ ਪੁੱਤ, ਚਾਹ ਪੀਏ ਆਪਾਂ।
ਮੈਨੂੰ
ਕਦੋਂ ਦੇ ਜਦੋਂ ਸਵੇਰ ਦੇ ਐਂ ਕਲਪਨਾ 'ਚ ਹੀ ਵੜੇ ਫਿਰਦੇ, ਹੋਰ ਹੀ ਕਮਲੀ ਨੇ ਉਹਨੇ ਕਲਪਨਾ ਲਾਈ ਪਈ ਆ।
ਠੀਕ ਹੈ ਮੰਮੀ, ਲਿਆ ਦਿੰਦੀ ਹਾਂ।
ਲੈ ਇਹਨੂੰ ਤਾਂ ਮੈਂ ਹੁਣ ਕਰਦੀ ਆ ਨਾ ਉਹਦੀ ਮੁੱਠੀ 'ਚ ਪਿਆਰ ਨਾਲ ਸਮਝਾ ਕੇ। ਇਹ ਤਾਂ ਨਿਆਣੀ ਸੀ, ਜਿੱਧਰ ਹੀ ਲਾ ਲਿਆ ਤੇ ਉੱਧਰ ਹੀ ਲੱਗ ਜਾਂਦੀ ਆ। ਆਪ ਜਾਣੇ ਉਹ ਬਾਹਲੀ ਚਲਾਕ ਬਣਦੀ ਸੀਗੀ। ਇਹਨੂੰ ਤਾਂ ਮੈਂ ਵਰਤਾਉਣੀ ਆ ਭੂਆ ਨਾਲ ਵੀ ਕਿਵੇਂ ਵਰਤੀਦਾ ਹੁੰਦਾ। ਮੈਂ ਇਹਨੂੰ ਦੱਸੂਗੀ ਵੀ ਕਿਵੇਂ ਮੇਰੀ ਨੂੰਹ ਨੂੰ ਪੱਟੀ ਦਾ ਹੁੰਦਾ, ਆਪਦੇ ਵੱਲ ਕਰੀਦਾ ਹੁੰਦਾ। ਆਪ ਜਾਣੇ ਬਾਹਲੀ ਹੁਸ਼ਿਆਰ ਬਣੀ ਫਿਰਦੀ ਆ।
ਅੱਜ ਮੈਨੂੰ ਫੇਰ ਬਾਹਲੀ ਯਾਦ ਆਈ ਜਾਂਦੀ ਪੇਕਿਆਂ ਦੀ। ਜਿੱਦੇ ਦੇ ਮਿਲ ਕੇ ਗਏ ਆ ਨਾ ਮੇਰਾ ਭਤੀਜਾ ਤੇ ਭਤੀਜ ਨੂੰ, ਉਦੋਂ ਦੇ ਤਾਂ ਮੈਂ ਹੌਸਲੇ 'ਚ ਹੀ ਤੁਰੀ ਫਿਰਦੀ ਆ। ਮੈਨੂੰ ਇੰਨਾ ਹੌਸਲਾ ਹੋਇਆ ਪਿਆ ਵੀ ਪਹਿਲਾਂ ਜਦੋਂ ਮੈਂ ਕੰਮ ਕਰਦੀ, ਇੱਕ ਕੰਮ ਕਰ ਲਿਆ ਸਾਹ ਲੈ ਲਿਆ, ਇੱਕ ਕੰਮ ਕਰ ਲਿਆ ਸਾਹ ਲੈ ਲਿਆ। ਜਿੱਦੇ ਦੇ ਮਿਲ ਕੇ ਗਏ ਮੈਨੂੰ ਬੜਾ ਹੀ ਹੌਸਲਾ ਹੋਇਆ ਉਹਨਾਂ ਦਾ। ਨਿੱਕਾ ਜਿਹਾ ਸੀ ਡੁੱਬੜਾ ਮੇਰੇ ਵਿਆਹ ਮੌਕੇ, ਮੈਂ ਚੱਕ ਚੱਕ ਕੇ ਉਹਨੂੰ ਗੋਦੀ ਖੜਾਉਣਾ, ਫਿਰ ਉਹਨੂੰ ਸਕੂਲ ਛੱਡ ਕੇ ਆਉਣਾ। ਇੰਨਾ ਮੋਹ ਪਿਆ ਵਾ। ਉਹਦੀ ਮਾਂ ਤਾਂ ਭਾਵੇਂ ਮੇਰੇ ਨਾਲ ਨਹੀਂ ਵਰਤਦੀ, ਨਹੀਂ ਬੋਲਦੀ, ਪਰ ਉਹ ਤਾਂ ਮੇਰਾ ਬਹੁਤ ਹੀ ਜ਼ਿਆਦਾ ਕਰਦਾ। ਵਹੁਟੀ ਵੀ ਮੈਨੂੰ ਸਿਆਣੀ ਲੱਗੀ। ਅੱਗੇ ਤਾਂ ਮੈਂ ਗੋਲੀਆਂ ਲੈ ਲੈਣੀਆਂ, ਗੋਲੀਆਂ ਲੈ ਲੈ ਕੇ ਮੈਨੂੰ ਨੀਂਦ ਆਉਂਦੀ, ਪਰ ਜਿੱਦਣ ਦਾ ਮੇਰੇ ਨਾਲ ਵਰਤਣ ਲੱਗਿਆ ਉਦੋਂ ਦਾ ਤਾਂ ਮੇਰੇ ਕਿਤੇ ਗੋਲੀਆਂ ਭੁੱਲ ਗਈ, ਟੈਨਸ਼ਨ ਵੀ ਦੂਰ ਹੋ ਗਈ। ਸੱਚੀ ਕਿਹਾ ਕਿਸੇ ਨੇ, ਪੇਕਿਆਂ ਦੇ ਸਿਰ ਤੇ ਬੁੜੀ ਨਾ ਕਦੇ ਵੀ ਨਹੀਂ ਹਾਰਦੀ, ਪੇਕਿਆਂ ਦਾ ਦੁੱਖ ਬੁੜੀ ਨੂੰ ਹਰਾ ਦਿੰਦਾ। ਪਰ ਹੁਣ ਤਾਂ ਮੈਨੂੰ ਪੂਰਾ ਹੀ ਹੌਸਲਾ। ਬੋਕਰ ਵੀ ਮਾਰਦੇ ਨਾਲ ਹੀ। ਛੱਡ ਖੜਾ, ਇਹ ਤਾਂ ਮੁੱਕਦਾ ਹੀ ਨਹੀਂ। ਇਹਨਾਂ ਨੂੰ ਤਾਂ ਮੈਂ ਫੇਰ ਹੀ ਕਰੂੰ। ਇਹ ਕਿਹੜਾ ਮੁੱਕਣ ਲੱਗਿਆ, ਇੱਕ ਕਰ ਲਾ ਦੂਜੇ ਨੂੰ ਲੱਗ ਜਾਈਦਾ, ਇੱਕ ਕਰਕੇ ਦੂਜੇ ਨੂੰ ਲੱਗ ਜਾਈਦਾ। ਐਂ ਕਰਦੀ ਆ ਮੈਂ। ਪਤਾ ਨਹੀਂ ਕਿਉਂ ਚਿੱਤ ਫੇਰ ਮੇਰਾ ਵਰਾਗਿਆ ਜਿਹਾ ਪਿਆ। ਪਿੰਦਰ ਨੂੰ ਫੋਨ ਲਾ ਕੇ ਵੇਖਦੀ ਆ, ਪਹਿਲਾਂ ਗੱਲ ਕਰ ਲਾ ਫੇਰ ਕਰੂੰ ਆ ਕੇ। ਕਲਪਨਾ ਕਿਹੜਾ ਮੁੱਕਦੀ ਆ। ਲਿਆ ਮੈਂ ਫੋਨ ਲਾ ਲਾਂ ਪਹਿਲਾਂ। ਮਨ ਜਿਹਾ ਵਾਲਾ ਹੀ ਉਛਲਿਆ ਜਿਹਾ ਪਿਆ।
ਲੈ ਭੂਆ ਜੀ ਦਾ ਫੋਨ ਆ ਗਿਆ। ਹੈਲੋ।
ਕਿਵੇਂ ਆ ਪਿੰਦਰ ਪੁੱਤ?
ਹਾਂਜੀ, ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਕਿਵੇਂ ਆ, ਠੀਕ ਆ?
ਹਾਂਜੀ ਠੀਕ ਹੈ, ਤੁਸੀਂ ਠੀਕ ਹੋ?
ਹਾਂ ਹਾਂ ਠੀਕ ਆ, ਵਧੀਆ ਮੈਂ ਵੀ। ਤੇ ਤੇਰੀ ਮੰਮੀ ਆ ਗਈ ਭਲਾ?
ਹਾਂਜੀ ਹਾਂਜੀ ਭੂਆ ਜੀ।
ਤੇ ਤੇਰੀ ਨਾਨੀ ਕਿਵੇਂ ਸੀ ਹੁਣ?
ਨਾਨੀ ਵੀ ਠੀਕ ਹੈ ਭੂਆ ਜੀ।
ਚੱਲ ਚੰਗਾ, ਚੱਲ ਕੋਈ ਨਾ, ਵਿੱਚ ਦੀ ਤੇਰੀ ਮਾਂ ਨੂੰ ਕਹੀ ਫੇਰ ਜਾ ਆਊ ਕਿਤੇ, 4 ਦਿਨ ਲਾ ਆਊਗੀ, ਇਹਨੇ ਨਾਲ ਤੇਰੀ ਨਾਨੀ ਨੂੰ ਸਹਾਰਾ ਹੋ ਜਾਂਦਾ।
ਹਾਂਜੀ ਭੂਆ ਜੀ।
ਹਾਂ, ਨਾਲੇ ਹੁਣ ਤਾਂ ਜਸਮੀਤ ਆ ਗਈ ਕੰਮ ਵਾਲੀ, ਘਰੇ ਸਰਦਾ ਹੀ ਕੰਮ ਕਰ ਲਿਆ ਕਰੋ।
ਹਾਂ ਹਾਂ, 4 ਦਿਨ ਲਾਏ ਆਊਂ ਵਿੱਚ ਦੀ ਔਖੀ ਸੌਖੀ। ਤੇ ਪਹਿਲਾਂ ਤੇਰੀ ਮਾਂ ਬੋਲੀ ਨੀ ਕੁਛ ਵੀ ਭੂਆ ਕੋਲ ਗਏ ਸੀ?
ਨਹੀਂ ਭੂਆ ਜੀ, ਮੰਮੀ ਕੁਝ ਨਹੀਂ ਬੋਲੇ।
ਅੱਛਾ, ਕੁਛ ਨੀ ਬੋਲੀ, ਚੱਲ ਠੀਕ ਆ। ਤੇ ਪੁੱਤ ਮੇਰੀ ਗੱਲ ਸੁਣ, ਜਦੋਂ ਤੂੰ ਇੱਥੋਂ ਦੀ ਜਾਨਾ ਹੁੰਨਾ ਆਵਦੇ ਸਹੁਰਿਆਂ ਨੂੰ ਲੰਘਦੇ ਆ ਤੁਸੀਂ, ਤੇ ਹੋ ਕੇ ਜਾਈ ਮੇਰਾ ਪੁੱਤ।
ਹਾਂਜੀ ਭੂਆ ਜੀ ਜ਼ਰੂਰ, ਜਦੋਂ ਅਸੀਂ ਜਮੀਤ ਦੇ ਪਿੰਡ ਗਏ ਜ਼ਰੂਰ ਆਵਾਂਗੇ।
ਤੇ ਨਾਲੇ ਆਵਾਂ ਬਈ ਦੂਜਾ ਜਿੱਦਣ ਤੁਸੀਂ ਆ ਕੇ ਗਏ ਆ ਪੁੱਤ, ਤੇ ਬਲਾਈ ਮੇਰਾ ਤਾਂ ਚਿੱਤ ਖੁਸ਼ ਆ, ਬਲਾਈ ਮੇਰਾ ਜੀ ਲੱਗਿਆ ਵਾ। ਅੱਗੇ ਤਾਂ ਨਾ ਮੇਰਾ ਮਨ ਉਧਰਿਆ ਹੀ ਰਹਿੰਦਾ ਸੀ। ਤੁਹਾਡੇ ਹੌਸਲੇ ਤੇ ਹੀ ਆ ਪੁੱਤ, ਆਂਦੇ ਹੁੰਦੇ ਮੂਲ ਨਾਲੋਂ ਵਿਆਜ ਪਿਆਰਾ, ਭਰਾ ਨਾਲੋਂ ਮੈਨੂੰ ਤਾਂ ਭਤੀਜਾ ਪਿਆਰਾ ਲੱਗਦਾ ਵਾਲਾ ਹੀ। ਚੱਲ ਪੁੱਤ ਪਹਿਲਾਂ ਤਾਂ ਨਹੀਂ ਵਰਤੀ ਤੇਰੀ ਮਾਂ ਤਾਂ, ਉਹ ਤਾਂ ਪਿਛਲੀਆਂ ਗੱਲਾਂ ਤੇ ਤੁਸੀਂ ਮਿੱਟੀ ਪਾਓ।
ਹਾਂਜੀ ਹਾਂਜੀ, ਹੋਰ ਭੈਣ ਵਰਗੇ ਠੀਕ ਹੈ?
ਹਾਂ ਹਾਂ ਪੁੱਤ ਵਧੀਆ, ਭੈਣ ਵਰਗੇ ਵੀ ਫੋਨ ਕਰ ਲੈਂਦੀ ਹੁੰਦੀ ਆ ਭੈਣ ਤੇਰੀ।
ਹੋਰ ਕੀ ਕਰਦੇ ਸੀ ਭੂਆ ਜੀ?
ਕੁਛ ਨੀ, ਬਸ ਬੈਠੀ ਕੰਮ ਧੰਦਾ ਜਿਹਾ ਕਰਦੀ ਸੀਗੀ ਤੇ ਮੈਂ ਆਖਿਆ ਮੈਂ ਪੁੱਛ ਲਾਂ, ਮਨ ਜਿਹਾ ਵਾਲਾ ਉਧਰਿਆ ਪਿਆ ਸੀ, ਮੈਂ ਕਿਹਾ ਫੋਨ ਲਾਉਣੀ ਪੁੱਛਦੀ ਆ ਸੁੱਖ ਸਾਂਦ ਵੀ ਠੀਕ ਠਾਕ, ਨਾਲ ਤੇਰੀ ਮਾਂ ਆ ਗਈ ਪੁੱਛਦੀ ਸੀ ਵੀ ਤੇਰੀ ਨਾਨੀ ਦਾ ਬਾਹਲਾ ਤਾਂ ਮੈਨੂੰ ਤੇਰੀ ਮਾਂ ਦਾ ਆਈ ਸੀ ਵੀ ਪੁੱਤ ਕਿਤੇ ਬੋਲੀ ਨਾ ਹੋਵੇ ਸੋਨੂੰ ਬਾਹਲਾ। ਚੰਗਾ ਚੰਗਾ, ਚੱਲ ਠੀਕ ਆ ਪੁੱਤ ਫਿਰ।
ਚਲੋ ਠੀਕ ਹੈ, ਚੰਗਾ ਚੰਗਾ ਭੂਆ ਜੀ, ਠੀਕ ਹੈ।
ਤੇ ਜ਼ਰੂਰ ਹੋ ਕੇ ਜਾਇਓ ਪੁੱਤ ਜਦੋਂ ਇੱਥੋਂ ਦੀ ਲੰਘਣਾ ਹੁੰਦਾ ਤੁਸੀਂ। ਚੰਗਾ, ਹਾਂ ਰਾਤ ਲਾ ਕੇ ਜਾਇਓ, ਜਸਮੀਤ ਨੂੰ ਕਹੀ। ਚੰਗਾ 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 ਪੁੱਤ, ਸਤਿ ਸ੍ਰੀ ਅਕਾਲ। ਹੁਣ ਤਾਂ ਮੈਨੂੰ ਬਲਾ ਹੀ ਹੌਸਲਾ ਹੋਇਆ ਵਾ, ਮੇਰੇ ਭਤੀਜੇ ਮੇਰੇ ਨਾਲ ਵਰਤਣ ਲੱਗ ਗਏ। ਅੱਗੇ ਮੈਂ ਕੱਲੀ ਬੈਠੀ ਸੋਚਾਂ 'ਚ ਡੁੱਬੀ ਰਹਿੰਦੀ, ਭਰਾ ਨਾਲੋਂ ਟੁੱਟ ਕੇ, ਭਤੀਜੇ ਨਾਲੋਂ ਟੁੱਟ ਕੇ। ਚੱਲ ਹੁਣ ਤਾਂ ਮੈਨੂੰ ਹੌਸਲਾ ਹੋਇਆ ਪਿਆ, ਆਉਂਦੇ ਜਾਂਦੇ ਵਿੱਚ ਦੀ ਲੰਘਦੇ ਮਿਲ ਜਿਆ ਕਰਨਗੇ ਮੈਨੂੰ, ਇਹਨੇ ਨਾਲ ਮੇਰਾ ਚਿੱਤ ਹੌਲਾ ਹੋ ਜਾ ਕਰੂ। ਅੱਗੇ ਮੈਂ ਕੱਲੀ ਬੈਠੀ ਸੋਚੀ ਜਾਂਦੀ, ਬੈਠੀ ਸੋਚੀ ਜਾਂਦੀ, ਉਹਨਾਂ ਨੂੰ ਯਾਦ ਕਰੀ ਜਾਂਦੀ, ਉਹਨਾਂ ਨਾਲ ਗੱਲਾਂ ਕਰੀ ਜਾਂਦੀ। ਉਹ ਤਾਂ ਆਪਦੇ ਕੰਮਾਂ ਕਾਰਾਂ 'ਚ ਰੁੱਝੇ, ਉਹਨਾਂ ਨੂੰ ਤਾਂ ਪਤਾ ਨਹੀਂ ਵੀ ਸਾਨੂੰ ਕਿੰਨਾ ਯਾਦ ਕਰਦੇ, ਉਹ ਤਾਂ ਆਪਦੇ ਕੰਮਾਂ 'ਚ ਲੱਗੇ ਰਹਿੰਦੇ ਆ। ਤੇ ਮੈਂ ਕਮਲੀ ਬੈਠੀ ਇੱਥੇ ਟੈਨਸ਼ਨਾਂ ਪਾਈ ਜਾਂਦੀ ਪੇਕਿਆਂ ਦੇ ਫਿਕਰਾਂ ਦੇ ਵਿੱਚ। ਹੁੰਦਾ ਹੀ ਆ ਪੇਕਿਆਂ ਦਾ ਫਿਕਰ।